ਪੰਜਾਬ ਦਾ ਖ਼ਤਰਨਾਕ ਪਿੰਡ, ਪਿੰਡ ਵਿੱਚ ਮੀਟ ਖਾਣ ਨਾਲ ਹੋ ਜਾਂਦੀ ਹੈ ਮੌਤ, ਘਰਾਂ ਨੂੰ ਲੱਗੇ ਤਾਲੇ। ਸ਼ਰਾਬ ਤੇ ਸ਼ਿਕਾਰ ਤੇ ਸਖਤ ਪਾਬੰਦੀ।
ਸ਼ਰਾਬ ਔਰ ਸ਼ਿਕਾਰ ਖੇਡਣ ਤੋਂ ਮਨ੍ਹਾ ਕੀਤਾ ਹੋਇਆ। ਜੋ ਵੀ ਪ੍ਰਾਣੀ ਇਹਨਾਂ ਚੀਜ਼ਾਂ ਦੀ ਉਲੰਘਣਾ ਕਰਦਾ ਹੈ, ਉਹਨੂੰ ਫਿਰ ਦੁੱਖ ਹੀ ਭੋਗਣਾ ਪੈਂਦਾ ਹੈ।
ਇੱਥੇ ਜੀ ਮੰਨਦੇ ਆ, ਸਾਡੇ ਤਾਂ ਕੋਈ ਆਪਣੇ ਰੋਡ ਦੇ ਉੱਤੇ ਸ਼ਰਾਬ ਪੀ ਕੇ ਜਾਂ ਮੀਟ ਲੈ ਕੇ ਲੰਘਦਾ ਵੀ ਹੈ ਨਹੀਂ ਕੋਈ।
ਜਿਸ ਰੋਡ ਤੇ ਪਿੰਡ ਪੈਂਦਾ ਆ।
ਹਾਂਜੀ।
ਇੱਕ ਬੰਦੇ ਨੇ ਅੰਡੇ ਬਣਾਏ ਸੀ।
ਅੱਛਾ ਜੀ।
ਪਰ ਕੁਦਰਤੀ ਰੱਖ ਲਓ ਕਿ ਉਸ ਬੰਦੇ ਨੇ, ਉਸਦੇ ਪੁੱਤਰ ਨੇ ਆਪਣੇ ਆਪ ਸੁਸਾਈਡ ਕਰ ਲਿਆ ਸੀ।
ਅੱਛਾ ਜੀ।
ਦਲ ਦਾ ਵਸੀਮਾ ਜਿਹੜਾ ਨਾ, ਇਹਦੇ ਵਿੱਚ ਤੁਸੀਂ ਸ਼ਿਕਾਰ ਨਹੀਂ ਖੇਡ ਸਕਦੇ।
ਹਾਂਜੀ। ਠੀਕ ਹੈ ਜੀ।
ਇੱਥੇ ਇੱਕ ਵਾਰੀ
ਤੇ ਇੱਧਰ ਆ ਜੀ, ਉੱਧਰ ਸਾਡੇ ਹਵਨ ਪੈਂਦਾ।
ਅੱਛਾ ਜੀ।
ਉੱਥੇ ਸਾਡੇ ਹਵਨ ਪਹਿਲਾਂ ਪੈ ਜਾਣਾ 10 ਵਜੇ।
ਅੱਛਾ ਜੀ।
10 ਵਜੇ ਤੋਂ ਬਾਅਦ ਭੋਗ ਇੱਥੇ ਪੈਣਾ।
ਅੱਛਾ, ਦੋਨੇ ਮਤਲਬ ਕੋਈ
ਦੋਨੇ ਚੱਲਦੇ ਆ, ਕੋਈ ਫਰਕ ਨਹੀਂ।
ਅੰਦਾਜ਼ਾ ਲਾ ਲਓ ਜੀ, ਆਹ ਸਾਡੇ ਕੋਲ ਆਹ ਨੜੇ ਆ ਜੀ।
ਹਾਂਜੀ।
ਇਹਨਾਂ ਵਿੱਚ ਪਤਾ ਨਹੀਂ 100 ਕੁ ਸੂਰ ਬੈਠਾ ਹੋਣਾ।
ਅੱਛਾ ਜੀ।
ਉਹਨੂੰ ਕੋਈ ਮਾਰਦਾ ਨਹੀਂ। ਸਾਡੇ ਪਿੰਡ ਕੀ, ਜੇ ਹੁਣ ਉਧਰ ਹੁੰਦੇ, ਹੁਣ ਤਾਂ ਕਈ ਚੜ ਗੱਡੀ ਚੜ੍ਹ ਫਿਰ ਸਹਿੇ ਜਿੰਨੇ ਵੀ ਖਰਗੋਸ਼, ਮੋਰ ਵਗੈਰਾ ਜਿੰਨੇ ਜਾਨਵਰ ਆ ਸਾਡੇ ਪਿੰਡ ਦੀ ਹੱਦ ਦੇ ਵਿੱਚ ਆ ਜਾਂਦੇ ਕਿ ਵੀ ਸਾਨੂੰ ਕੋਈ ਮਾਰੇ ਨਾ।
ਆਲੇ ਦੁਆਲੇ ਪਿੰਡਾਂ ਨੂੰ ਕਦੇ ਕੋਈ ਨਹੀਂ ਜਾਂਦਾ ਇਹਨਾਂ, ਇੱਥੇ ਰਹਿਣੇ ਆ।
ਪਿੰਡ ਆ ਪਹਿਲਾਂ, ਸਭ ਤੋਂ ਪਹਿਲਾਂ ਇੰਗਲੈਂਡ ਗਏ ਆ, ਪਹਿਲਾਂ ਅਫਰੀਕਾ 'ਚ ਗਏ ਸੀ।
ਇਹ ਪਿੰਡ ਜੀ?
ਇਹ ਪਿੰਡ। ਅੱਛਾ ਜੀ। ਸਭ ਤੋਂ ਪਹਿਲਾਂ। ਉਹ ਕਹਿੰਦੇ ਕੀ ਕਰ ਲਓਗੇ, ਕੀ ਹੋ ਜਾਊਗਾ।
ਠੀਕ ਹੈ ਜੀ।
ਤੇ ਉਹਨਾਂ ਦੇ ਪਰਿਵਾਰ ਹੀ ਖਤਮ ਹੋ ਚੁੱਕੇ ਆ।
ਅੱਛਾ ਜੀ।
ਜਿਹੜੇ ਜਾਣਬੁੱਝ ਕੇ ਕਰਦੇ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਲੈ ਕੇ ਆਇਆ ਇੱਕ ਨਵਾਂ ਬਲੌਗ। ਅਸੀਂ ਜਾ ਰਹੇ ਹਾਂ ਜੀ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਅਜਿਹੇ ਪਿੰਡ ਦੇ ਵਿੱਚ ਜਿੱਥੇ ਸ਼ਰਾਬ, ਮੀਟ, ਆਂਡਾ ਘਰਾਂ ਦੇ ਵਿੱਚ ਬਣ ਤਾਂ ਕੀ, ਕੋਈ ਖਾ ਵੀ ਨਹੀਂ ਸਕਦਾ। ਪਿੰਡ ਨੂੰ ਬਖਸ਼ ਵਾ ਜੀ, ਜਿਹੜਾ ਬੰਦਾ ਵੀ ਇਸ ਪਿੰਡ ਦੇ ਵਿੱਚ ਆਪਣੇ ਘਰ ਦੇ ਵਿੱਚ ਆਂਡਾ, ਮੀਟ ਬਣਾ ਲਵੇ ਜਾਂ ਲੈ ਆਵੇ, ਉਹਨੂੰ ਕੋਈ ਨਾ ਕੋਈ ਦੁੱਖ ਮਿਲਦਾ ਜੀ, ਸ਼ਰਾਪ ਮਿਲਦਾ ਆ। ਜਾ ਕੇ ਗੱਲਬਾਤ ਕਰਾਂਗੇ ਪਿੰਡ ਵਾਸੀਆਂ ਨੂੰ, ਤੁਹਾਨੂੰ ਪਿੰਡ ਵੀ ਦਿਖਾਵਾਂਗੇ। ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਜਦੋਂ ਅਸੀਂ ਚੰਡੀਗੜ੍ਹ ਨੂੰ ਜਾਂਦੇ ਹਾਂ ਤੇ ਰਸਤੇ 'ਚ ਇੱਕ ਸੈਲਾ ਪੈਂਦਾ, ਸੈਲਾ ਖੁਰਦ। ਸੈਲੇ ਖੁਰਦ ਤੋਂ ਚੜ੍ਹਦੇ ਪਾਸੇ ਨੂੰ ਦਦਿਆਲ ਪਿੰਡ ਵਾ ਜੀ, ਬਹੁਤ ਮਸ਼ਹੂਰ ਪਿੰਡ ਆ। ਇੱਥੇ ਬਾਬਾ ਜੀ ਦੀ ਇੱਕ ਜਗ੍ਹਾ ਵੀ ਆ, ਉਹ ਵੀ ਦਿਖਾਵਾਂਗੇ। ਸਾਲਾਨਾ ਜੱਗ ਵੀ ਹੁੰਦਾ ਆ। ਉਹ ਬਾਬਾ ਜੀ ਕਰਕੇ ਹੀ ਇਸ ਪਿੰਡ ਨੂੰ ਬਖਸ਼ ਆ ਕਿ ਇੱਥੇ ਨਾ ਤਾਂ ਸ਼ਿਕਾਰ ਖੇਡਿਆ ਜਾਂਦਾ ਆ। ਤੁਸੀਂ ਦੇਖ ਲਓ, ਜਿਹੜੇ ਇੱਥੇ ਖੇਤਾਂ ਦੇ ਵਿੱਚ ਜਿਹੜੇ ਸੂਰ ਵਾ, ਉਹਨਾਂ ਨੂੰ ਵੀ ਕੁਛ ਨਹੀਂ ਕਿਹਾ ਜਾਂਦਾ, ਨਾ ਮਾਰਿਆ ਜਾਂਦਾ ਆ। ਸੂਰ ਫਸਲ ਖਰਾਬ ਕਰ ਦਿੰਦੇ, ਪਰ ਉਹਨੂੰ ਮਾਰਿਆ ਨਹੀਂ ਜਾਂਦਾ। ਇਹ ਜਿਹੜੀ ਲੀਹ ਆ ਜਾਂ ਇਸ ਪਿੰਡ ਦੀ ਜਿਹੜੀ ਸੜਕ ਵਾ, ਅਗਲੇ ਆਲੇ ਦੁਆਲੇ ਪਿੰਡਾਂ ਨੂੰ ਵੀ ਜਿਹੜੇ ਲੋਕੀ ਜਾਂਦੇ ਆ, ਉਹ ਪਿੰਡਾਂ ਦੇ ਵਿੱਚ ਆਪਣੇ ਜਿਹੜਾ ਜੇ ਨੌਨ ਵੈਜ ਲੈ ਕੇ ਜਾਣਾ ਹੁੰਦਾ ਤਾਂ ਦੂਸਰੇ ਪਾਸੇ ਦੀ ਲੈ ਕੇ ਜਾਂਦੇ ਆ, ਇਸ ਪਿੰਡ 'ਚ ਐਂਟਰ ਨਹੀਂ ਕਰ ਸਕਦੇ। ਜਾ ਕੇ ਗੱਲਬਾਤ ਕਰਾਂਗੇ, ਤੁਹਾਨੂੰ ਦਿਖਾਵਾਂਗੇ ਪਿੰਡ ਵੀ। ਮਿਲਦੇ ਆਂ ਜੀ ਪਿੰਡ 'ਚ ਜਾ ਕੇ।
ਪਿੰਡ ਦੀ ਬਹੁਤ ਘੱਟ ਆਬਾਦੀ ਆ। ਪਿੰਡ ਦੇ ਵਿੱਚ ਸਹੂਲਤ ਬਹੁਤ ਆ। ਇੱਕ ਚੈਰੀਟੇਬਲ ਹੋਸਪਿਟਲ ਵੀ ਆ। ਇੱਥੇ ਸਕੂਲ ਵੀ ਆ, ਵੱਡਾ ਸਕੂਲ ਵੀ ਆ, ਛੋਟਾ ਸਕੂਲ ਵੀ ਆ, ਐਲੀਮੈਂਟਰੀ ਸਕੂਲ ਵੀ ਆ। ਅਤੇ ਸਾਡਾ ਮੇਨ ਜਿਹੜਾ ਗੇਟ ਪਿੰਡ ਦਾ ਆ, ਇਹ ਸਟਾਰਟ ਹੋ ਚੁੱਕਾ ਆ। ਪਿੰਡ ਦਦਿਆਲ ਦਾ ਇੱਥੋਂ ਐਂਟਰੀ ਗੇਟ ਆ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਥੋਂ ਐਂਟਰੀ ਹੋ ਚੁੱਕੀ ਆ। ਇਸ ਤੋਂ ਬਾਅਦ ਅੱਗੇ ਕੋਠੀਆਂ ਸ਼ੁਰੂ ਹੋ ਜਾਣਗੀਆਂ। ਲੌਕ ਲੱਗੇ ਹੋਏ ਕੋਠੀਆਂ ਨੂੰ, ਕਿਉਂਕਿ ਇੱਥੇ ਦੇ 70 ਤੋਂ 80% ਲੋਕ ਬਾਹਰ ਵਾ। ਸਭ ਤੋਂ ਪਹਿਲਾਂ ਇੰਗਲੈਂਡ ਦੀ ਧਰਤੀ 'ਚ ਬਹੁਤ ਜ਼ਿਆਦਾ ਲੋਕੀ ਰਹਿੰਦੇ ਆ। ਇਹ ਪਿੰਡ ਦੀ ਐਂਟਰੀ ਗੇਟ ਆ ਜੀ। ਇਹ ਸਾਰਾ ਪਿੰਡ ਇੱਥੋਂ ਸਟਾਰਟ ਹੋ ਜਾਂਦਾ ਆ। ਅੱਗੇ ਜਾਵਾਂਗੇ, ਪਿੰਡ ਵਾਸੀਆਂ ਨਾਲ ਗੱਲ ਕਰਾਂਗੇ, ਜਿਹੜੀ ਇੱਥੇ ਬਾਬਾ ਜੀ ਦੀ ਜਗ੍ਹਾ ਆ, ਉੱਥੇ ਵੀ ਜਾਵਾਂਗੇ। ਇਹ ਸਾਹਮਣੇ ਸਕੂਲ ਆ ਜੀ। ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ, ਗੱਲਬਾਤ ਕਰਾਂਗੇ ਪਿੰਡ ਵਾਸੀਆਂ ਦੇ ਨਾਲ। ਮਿਲਦੇ ਹਾਂ ਜੀ ਅੱਗੇ ਜਾ ਕੇ। ਗੱਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਤੁਹਾਨੂੰ ਜੀ ਬਹੁਤ ਬਹੁਤ। ਅੱਜ ਤੁਸੀਂ ਸਾਡੇ ਬਾਬਾ ਹਸਨ ਦਾਸ ਜੀ ਦੇ ਤਪੋਸਥਾਨ 'ਤੇ ਪਹੁੰਚੇ ਆ।
ਜੀ।
ਬਾਬਾ ਹਸਨ ਦਾਸ ਜੀ ਦੀ ਇਹ ਜਗ੍ਹਾ ਤੇ ਇੰਨੀ ਰਮਣੀਕ ਜਗ੍ਹਾ ਹੈ ਕਿ ਇੱਥੇ ਹਰ ਵੇਲੇ ਤੁਹਾਡੇ ਮਨ ਨੂੰ ਸ਼ਾਂਤੀ ਮਿਲਦੀ ਆ ਔਰ ਇੱਦਾਂ ਦਾ ਵਾਤਾਵਰਨ ਬਣ ਜਾਂਦਾ ਹੈ ਕਿ ਪਰਮਾਤਮਾ ਦੀ ਇੱਕ ਦਿੱਖ ਦਿਸਣ ਨੂੰ ਮਿਲਦੀ ਹੈ ਕਿ ਵਾਕਈ ਬਾਬਾ ਹਸਨ ਦਾਸ ਦੀ ਜਗ੍ਹਾ 'ਤੇ ਜੋ ਤੁਸੀਂ ਮੰਗੋਗੇ ਉਹੀ ਪ੍ਰਾਪਤ ਹੋਊਗਾ। ਇੱਥੇ ਪੁਰਾਣਾ ਸਰੋਵਰ ਹੈ, ਉਸ ਵਿੱਚ ਇਸ਼ਨਾਨ ਕਰਨ ਦੇ ਉਪਰੰਤ ਤੁਹਾਡੇ ਜਿਹੜੇ ਚਮੜੀ ਦੇ ਰੋਗ ਵਗੈਰਾ ਉਹ ਸਾਰੇ ਦੂਰ ਹੋ ਜਾਂਦੇ ਆ।
ਠੀਕ ਹੈ ਜੀ।
ਤਾਂ ਬਾਕੀ ਜੋ ਵੀ ਤੁਸੀਂ ਮਨੋਕਾਮਨਾ ਇਸ ਬਾਬਾ ਹਸਨ ਦਾਸ ਦੀ ਜਗ੍ਹਾ ਦੇ ਸਥਾਨ 'ਤੇ ਤੁਸੀਂ ਆਪਣੀ ਮੰਗੋਗੇ ਜੀ, ਉਹ ਪੂਰਨ ਹੁੰਦੀਆਂ ਨੇ। ਇੱਥੇ ਬਾਬਾ ਜੀ ਨੇ ਪਹਿਲਾਂ ਤੋਂ ਪਿੰਡ ਦੇ ਵਿੱਚ ਮੀਟ, ਸ਼ਰਾਬ ਔਰ ਸ਼ਿਕਾਰ ਖੇਡਣ ਤੋਂ ਮਨ੍ਹਾ ਕੀਤਾ ਹੋਇਆ। ਜੋ ਵੀ ਪ੍ਰਾਣੀ ਇਹਨਾਂ ਚੀਜ਼ਾਂ ਦੀ ਉਲੰਘਣਾ ਕਰਦਾ ਹੈ, ਉਹਨੂੰ ਫਿਰ ਦੁੱਖ ਹੀ ਭੋਗਣਾ ਪੈਂਦਾ ਹੈ। ਕਿਉਂ ਇਹ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਹੈ ਕਿ ਜਿਸ ਕਿਸੇ ਨੇ ਵੀ ਬਾਬਾ ਜੀ ਦੇ ਇਹਨਾਂ ਗੱਲਾਂ ਕਹੀਆਂ ਦੇ ਉੱਤੇ ਅਮਲ ਨਹੀਂ ਕੀਤਾ, ਉਹ ਦੁੱਖ ਹੀ ਭੋਗਦੇ ਰਹਿਣ। ਕਿਉਂ ਸੋ ਇਸ ਕਰਕੇ ਜਿੰਨੇ ਵੀ NRI ਸਾਡੇ ਭਰਾ ਬਾਹਰ ਵਿਦੇਸ਼ਾਂ ਵਿੱਚ ਬਹੁਤ ਆ, ਸਾਰੇ ਦੇਸ਼ਾਂ ਵਿੱਚ ਹੈ,
ਠੀਕ ਹੈ ਜੀ।
ਉਹ ਆ ਕੇ ਬਾਬਾ ਜੀ ਦੇ ਸਾਲਾਨਾ ਜੱਗ ਤੇ ਬਹੁਤ, ਜਾਣੀ ਕਿ ਹੁਣ ਤਾਂ ਇਲਾਕੇ ਵਿੱਚ ਬਹੁਤ ਵੱਡੀ ਰੌਣਕ ਹੋ ਜਾਂਦੀ ਹੈ। ਬਾਬਾ ਜੀ ਦਾ ਫਰਵਰੀ ਦੇ ਵਿੱਚ ਜੱਗ ਹੁੰਦਾ।
ਠੀਕ ਹੈ ਜੀ।
ਉਸ ਵੇਲੇ ਹੁਣ ਇਹ ਇਸੇ ਜੱਗ ਨੂੰ ਦੇਖਦੇ ਹੋਏ NRI ਵੀਰਾਂ ਨੇ ਇੰਗਲੈਂਡ ਵਿੱਚ ਵੀ ਬਾਬਾ ਜੀ ਦੇ ਇਸੇ ਦਿਨ ਉੱਥੇ ਬਾਬਾ ਜੀ ਦਾ ਜੱਗ ਕਰਾਇਆ ਜਾਂਦਾ। ਕਿਉਂ ਲੋਕਾਂ ਦੀਆਂ ਇਹਨਾਂ ਨਾਲ ਭਾਵਨਾ ਇੰਨੀਆਂ ਜੁੜੀਆਂ ਨੇ ਕਿ ਬਾਬਾ ਜੀ ਜੋ ਵੀ ਤੁਸੀਂ ਇੱਥੋਂ ਮੰਗੋਗੇ ਤੁਹਾਨੂੰ ਪੂਰਨਤਾ ਮਿਲੂਗੀ। ਕੋਈ ਵੀ ਚੀਜ਼ ਇੱਦਾਂ ਦੀ ਜਿਹੜੀ ਚੀਜ਼ ਨਾ ਮਿਲੇ।
ਬਾਈ ਜੀ, ਪਿੰਡ ਦਾ ਕੀ ਇਤਿਹਾਸ ਆ ਜੀ, ਕੀ ਰਿਕਾਰਡ ਆ ਪਿੰਡ ਦਾ ਜੀ?
ਪਿੰਡ ਦਾ ਅੱਜ ਤੋਂ 300-350 ਸਾਲ ਪੁਰਾਣਾ ਇਤਿਹਾਸ ਹੈ।
ਹਾਂਜੀ।
ਹਾਂਜੀ, ਯਾਨੀ ਇਹ ਸਾਡਾ ਜਿਹੜਾ ਪਿੰਡ ਆ, ਹਰਿਆਣੇ ਚੋਂ ਉੱਠ ਕੇ ਆ ਕੇ ਇੱਥੇ ਆ ਕੇ ਬੈਠਾ।
ਅੱਛਾ ਜੀ।
ਪਹਿਲਾਂ ਹਰਿਆਣੇ ਦੇ ਵਿੱਚ ਸੀਗਾ ਇਹ ਪਿੰਡ। ਹਰਿਆਣੇ ਚੋਂ ਆ ਕੇ ਇੱਥੇ ਬੈਠਿਆ। ਇੱਥੇ ਫਿਰ ਆ ਕੇ ਜਿੱਦਾਂ ਪਿੰਡ ਦੇ ਕੋਈ ਕਿਸੇ ਥੋੜ੍ਹੇ ਪਰਿਵਾਰ ਹੈਗੇ ਜਿਹੜੇ, ਤੇ ਕੋਈ ਇੱਧਰੋਂ ਆ ਕੇ
ਉਹ ਸਾਹਮਣੇ ਪਹਾੜ ਲਾਗੇ ਹੀ ਹੈਗਾ ਨਾ ਜੀ।
ਹਾਂ, ਬਾਕੀ ਜਿਹੜਾ ਸਾਰਾ ਪਿੰਡ ਆ, ਹਰਿਆਣੇ ਚੋਂ ਆ ਕੇ ਬੈਠਾ ਜੀ।
ਮੂਹਰੇ ਹਿਮਾਚਲ ਲੱਗ ਜਾਂਦਾ।
ਬਾਬਾ ਜੀ ਜਿਹੜੇ ਆ, ਅਮੀਰ ਪਰਿਵਾਰ।
ਕਿਲੋਮੀਟਰ ਤੋਂ ਮੂਹਰੇ ਹਿਮਾਚਲ ਲੱਗ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹਨਾਂ ਨੇ ਇਸ ਥਾਂ ਦੇ ਉੱਤੇ ਤਪੱਸਿਆ ਕੀਤੀ।
ਠੀਕ ਹੈ ਜੀ।
ਤਪੱਸਿਆ ਕੀਤੀ।
ਸਰ, ਮੈਂ ਗੱਲ ਪੁੱਛਣਾ ਚਾਹੁੰਦਾ ਕਿ ਪਿੰਡ 'ਚ ਕਈ ਲੋਕਾਂ ਨੇ ਆਂਡੇ ਮੀਟ ਵਾਲੀ ਗੱਲ ਆ, ਕਈਆਂ ਨੇ ਇਹ ਪਰਖਿਆ ਵੀ ਹੋਣਾ ਕਿ ਅਸੀਂ ਖਾ ਕੇ ਦੇਖੀਏ ਕੁਛ ਹੁੰਦਾ ਕਿ ਨਹੀਂ ਹੁੰਦਾ ਜੀ।
ਹਾਂਜੀ।
ਉਹਨਾਂ ਦਾ ਰਿਜ਼ਲਟ ਫਿਰ ਕੀ ਨਿਕਲਦਾ ਆ ਐਂਡ 'ਚ?
ਬਾਬਾ ਜੀ, ਭਾਈ ਸਾਹਿਬ, ਸਾਡੇ ਪਿੰਡ ਦੀਆਂ ਹੀ ਪੱਕੀਆਂ ਧਾਰਨਾ ਆ ਕਿ ਇੱਕ ਬੰਦੇ ਨੇ ਅੰਡੇ ਬਣਾਏ ਸੀ।
ਅੱਛਾ ਜੀ।
ਪਰ ਕੁਦਰਤੀ ਰੱਖ ਲਓ ਕਿ ਉਸ ਦੇ ਘਰ ਵਿੱਚ ਇੰਨਾ ਕੁ ਕਲੇਸ਼ ਵੱਧ ਗਿਆ, ਉਸ ਬੰਦੇ ਨੇ, ਉਸ ਦੇ ਪੁੱਤਰ ਨੇ ਆਪਣੇ ਆਪ ਸੁਸਾਈਡ ਕਰ ਲਿਆ ਸੀ।
ਅੱਛਾ ਜੀ।
ਤਾਂ ਉਹ ਫਿਰ ਹਾਰ ਕੇ ਹੁਣ ਪਿੰਡ ਛੱਡ ਕੇ ਚਲ ਗਿਆ। ਉਹ ਪਛਤਾਉਂਦਾ ਵੀ ਮੈਂ ਸ਼ਾਇਦ ਇਸੇ ਗਲਤੀ ਕਰਕੇ ਸ਼ਾਇਦ ਮੇਰਾ ਘਰ ਦਾ ਨੁਕਸਾਨ ਹੋਇਆ।
ਠੀਕ ਹੈ ਜੀ।
ਇਸ ਤਰ੍ਹਾਂ ਸਾਡੇ ਪਿੰਡ ਆ ਨਗਰ ਨਾਲੇ ਭਰੋਵਾਲ ਵਾ।
ਹਾਂਜੀ।
ਇੱਥੇ ਦਾ ਇੱਕ ਬੰਦਾ ਦੱਸਦੇ ਸਾਨੂੰ ਪੁਰਾਤਨ ਕਿ ਉਹ ਰੋਜ਼ ਇੱਥੋਂ ਸ਼ਰਾਬ ਪੀ ਕੇ ਲੰਘਦਾ ਹੁੰਦਾ ਸੀ ਬਾਬਾ ਹਸਨ ਦਾਸ ਦੀ ਜਗ੍ਹਾ ਦੇ ਕੋਲ।
ਅੱਛਾ ਜੀ।
ਉਹ ਕਹਿੰਦਾ, "ਬਾਬਾ ਮੇਰੀ ਲੱਤ ਭੰਨ ਲਵੇ।" ਇਹੋ ਜਿਹਾ ਭਾਣਾ ਵਰਤਿਆ ਕਿ ਉਹਦੀ ਲੱਤ ਟੁੱਟ ਗਈ ਔਰ ਲੱਤ ਵੱਢਣੀ ਪਈ। ਫਿਰ ਆ ਕੇ ਇੱਥੇ ਬਾਬੇ ਦੇ ਭੁੱਲ ਬਖਸ਼ਾਈ ਕਿ ਬਾਬਾ ਜੀ, ਮੇਰੇ ਤੋਂ ਗਲਤੀ ਹੋ ਗਈ, ਮੈਂ ਮੁੜ ਕੇ ਸ਼ਰਾਬ ਨਹੀਂ ਪੀਂਦਾ। ਇਹੋ ਜਿਹੇ ਪ੍ਰਤੱਖ ਸਬੂਤ ਸਾਨੂੰ ਦੱਸੇ ਗਏ ਆ।
ਬਾਬਾ ਜੀ ਦੀ ਇਹ ਕਿਰਪਾ ਹੈ ਕਿ ਇਸ ਆਲੇ ਦੁਆਲੇ ਇਲਾਕੇ 'ਚੋਂ ਕੋਈ
ਸਾਡਾ ਦਦਿਆਲ ਦਾ ਵਸੀਮਾ ਜਿਹੜਾ ਨਾ, ਇਹਦੇ ਵਿੱਚ ਤੁਸੀਂ ਸ਼ਿਕਾਰ ਨਹੀਂ ਖੇਡ ਸਕਦੇ।
ਹਾਂਜੀ। ਠੀਕ ਹੈ ਜੀ।
ਇੱਥੇ ਇੱਕ ਵਾਰੀ ਇਹ ਆਪਣੇ ਜ਼ਿਲ੍ਹੇ ਦਾ ਤਹਿਸੀਲਦਾਰ ਆ ਕੇ,
ਡੀਸੀ ਦਾ ਮੁੰਡਾ।
ਉਹ ਆ ਕੇ ਇੱਥੇ ਸ਼ਿਕਾਰ ਖੇਡ ਬੈਠਾ ਕਿ ਉਹ ਮੋਰ ਸੀ, ਮੋਰ ਇੱਥੇ ਬਹੁਤ ਰਹਿੰਦੇ ਆ, ਬਹੁਤ, ਇੱਥੇ ਅੰਬਾਂ ਦੇ ਬਾਗ ਬਹੁਤ ਸੀ।
ਠੀਕ ਹੈ ਜੀ।
ਉਹਨੇ ਭੁਲੇਖੇ ਨਾਲ, ਉਹਨੂੰ ਪਤਾ ਨਹੀਂ ਸੀ, ਉਹਨੇ ਮੋਰ ਮਾਰ ਲਿਆ। ਇੱਕ ਬੰਦੇ ਆਪਣੇ ਪਿੰਡ ਦੇ ਇੱਥੇ ਮੱਝਾਂ ਚਾਰਦੇ ਸੀ, ਉਹਨਾਂ ਨੇ ਮੂਹਰੇ ਜੀਪ ਦੇ ਲੰਬੇ ਪੈ ਗਏ ਉਹਦੇ ਕਿ ਸਾਡੇ ਤੇ ਗੱਡੀ ਲੰਘਾ ਲੈ, ਤੈਨੂੰ ਅਸੀਂ ਜਾਣ ਨਹੀਂ ਦੇਣਾ। ਉਸ ਬੰਦੇ ਨੂੰ ਫਿਰ ਪਤਾ ਲੱਗਾ ਵੀ ਇੱਥੇ ਸ਼ਿਕਾਰ ਖੇਲਣਾ ਮਨ੍ਹਾ। ਉਸੇ ਨੇ ਆ ਕੇ ਫਿਰ ਆਪਣੇ ਇੱਥੇ ਸਾਡੇ ਪਿੰਡ ਬੋਰਡ ਲਵਾਇਆ ਵੀ ਇਸ ਦਦਿਆਲ ਦੇ ਏਰੀਏ ਦੇ ਵਿੱਚ ਕੋਈ ਸ਼ਿਕਾਰ ਨਹੀਂ ਖੇਡ ਸਕਦਾ। ਤਾਂ ਆ ਕੇ ਭੁੱਲ ਬਖਸ਼ਾਈ ਔਰ ਇੱਥੇ ਆ ਕੇ ਬਾਬਾ ਜੀ ਦੀ ਜਗ੍ਹਾ ਤੇ ਮੱਥਾ ਟੇਕਿਆ ਵੀ ਮੇਰੇ ਤੋਂ ਗਲਤੀ ਹੋ ਗਈ ਆ। ਤਾਂ ਇਸ ਕਈ ਅਣਜਾਣ ਅਫਸਰ ਜਿਹਨਾਂ ਨੂੰ ਨਹੀਂ ਪਤਾ ਹੁੰਦਾ ਸੀ ਨਾ, ਉਹਦੇ ਸਾਡੇ ਬਾਹਰ ਹੁਣ ਵੀ ਬੋਰਡ ਲੱਗਾ।
ਬਿਲਕੁਲ ਜੀ। ਕਿਉਂਕਿ ਹੁਣ ਤਾਂ ਸ਼ਿਕਾਰ ਤੇ ਪਾਬੰਦੀ ਹੈ ਇਸ ਟਾਈਮ ਤਾਂ ਨਾ ਜੀ।
ਹੁਣ ਤਾਂ ਪੰਜਾਬ ਵਿੱਚ ਹੀ ਉਹ ਤਾਂ ਪਹਿਲਾਂ ਦੀ ਗੱਲ ਹੈ, ਅੱਜ ਤੋਂ 30-40 ਸਾਲ ਦੀ ਪਹਿਲਾਂ ਦੀ ਗੱਲ ਹੈ ਹਾਂ, ਉਸ ਸਮੇਂ ਦੀ ਗੱਲ ਹੈ।
ਹਾਂ, ਮਤਲਬ ਪੁਰਾਣੀ, ਠੀਕ ਆ। ਜੀ, ਜੀ, ਬਿਲਕੁਲ ਜੀ, ਹਾਂਜੀ।
ਸਰਕਾਰ ਤਾਂ ਸ਼ਿਕਾਰ ਖੇਡਣਾ ਸ਼ੁਰੂ ਕਰਾ ਦਊਗੀ।
ਹਾਂਜੀ।
ਪਰ ਇਸ ਪਿੰਡ ਦੇ ਵਿੱਚ ਨਹੀਂ ਹੋਣਾ।
ਨਹੀਂ ਹੋਣਾ ਜੀ, ਕਿਉਂਕਿ ਬਾਬਾ ਜੀ ਦੀ ਤੇ ਕਾਫੀ
ਇਹ ਅੰਦਾਜ਼ਾ ਲਾ ਲਓ ਜੀ, ਆਹ ਸਾਡੇ ਕੋਲ ਆਹ ਨੜੇ ਆ ਜੀ।
ਹਾਂਜੀ।
ਇਹਨਾਂ ਵਿੱਚ ਪਤਾ ਨਹੀਂ 100 ਕੁ ਸੂਰ ਬੈਠਾ ਹੋਣਾ।
ਅੱਛਾ ਜੀ।
ਉਹਨੂੰ ਕੋਈ ਮਾਰਦਾ ਨਹੀਂ। ਸਾਡੇ ਪਿੰਡ ਕੀ, ਜੇ ਹੁਣ ਉਧਰ ਹੁੰਦੇ, ਹੁਣ ਤਾਂ ਕਈ ਚੜ੍ਹ ਗੱਡੀ ਚੜ੍ਹ
ਪਿੰਡਾਂ ਨੂੰ ਕਦੇ ਕੋਈ ਨਹੀਂ ਜਾਂਦਾ ਇਹਨਾਂ, ਇੱਥੇ ਰਹਿਣੇ ਆ।
ਸਹਿੇ ਜਿੰਨੇ ਵੀ ਖਰਗੋਸ਼, ਮੋਰ ਵਗੈਰਾ ਜਿੰਨੇ ਜਾਨਵਰ ਆ ਸਾਡੇ ਪਿੰਡ ਦੀ ਹੱਦ ਦੇ ਵਿੱਚ ਆ ਜਾਂਦੇ ਕਿ ਵੀ ਸਾਨੂੰ ਕੋਈ ਮਾਰੇ ਨਾ।
ਉਹ ਇੱਥੇ ਕਿਸੇ ਨੂੰ ਮਾਰਨਾ ਨਹੀਂ ਹੈ।
ਬਾਕੀ ਇਹ ਸਾਰੇ ਹੋਰ ਸ਼ਿਕਾਰ ਖੇਡ ਲੈਂਦੇ ਲੋਕ, ਚੋਰੀ ਕਰ ਲੈਂਦੇ।
ਬਾਬਾ ਜੀ, ਫਸਲ ਖਰਾਬ ਹੁੰਦੀ ਹੋ ਜਵੇ ਨਾ
ਹੋ ਜਵੇ, ਲੇਕਿਨ ਉਹਦੀ ਪਰਵਾਹ ਨਹੀਂ। ਲੇਕਿਨ ਬਾਬੇ ਦੀ ਜਗ੍ਹਾ ਦੇ ਅੰਦਰ ਸ਼ਿਕਾਰ ਖੇਡਣਾ ਨਹੀਂ, ਕਿਸੇ ਨੂੰ ਜੀਵ ਹੱਤਿਆ ਨਹੀਂ ਕਰਨੀ।
ਜੀਵ ਹੱਤਿਆ ਹੋਣੀ, ਬਹੁਤ ਵਧੀਆ ਗੱਲ ਆ ਜੀ।
ਸਾਡੇ ਪਿੰਡ ਦੇ ਵਿੱਚ ਮੱਕੀ ਇੰਨੀ ਹੁੰਦੀ ਸੀ।
ਹਾਂਜੀ।
ਮੱਕੀ ਲੋਕਾਂ ਨੇ ਬੀਜਣੀ ਬੰਦ ਕਰਤੀ, ਪਰ ਜਾਨਵਰ ਨੂੰ ਨਹੀਂ।
ਠੀਕ ਹੈ ਜੀ।
ਮੱਕੀ ਸਾਡੇ ਪਿੰਡ ਦੀ ਨਾਲੇ ਮਸ਼ਹੂਰ ਹੁੰਦੀ ਸੀ, ਵਧੀਆ ਮੱਕੀ ਹੁੰਦੀ, ਦੇਸੀ ਮੱਕੀ ਹੁੰਦੀ ਸੀ।
ਠੀਕ ਹੈ।
ਹਾਂ, ਸਾਡੇ ਪਿੰਡ 'ਚ ਮੱਕੀ ਬੰਦ ਕਰਤੀ, ਕਮਾਦ ਬੰਦ ਕਰਤਾ, ਪਰ ਸੂਰਾਂ ਨੂੰ, ਜਾਨਵਰਾਂ ਨੂੰ ਮਾਰਨ।
ਬਹੁਤ ਵਧੀਆ ਗੱਲ ਹੈ, ਜੀਵ ਹੱਤਿਆ ਬੰਦ ਵਾ ਜੀ, ਬਹੁਤ ਵਧੀਆ ਗੱਲ ਹੈ।
ਬਾਕੀ ਜਿਹੜਾ ਸਾਡੇ ਪਿੰਡ ਦੇ ਵਿੱਚ ਇਹਨਾਂ ਚੀਜ਼ਾਂ ਦਾ ਸੇਵਨ ਕਰਨ ਵਾਲੇ ਹੈਗੇ ਸੀ, ਹਾਂਜੀ। ਪਰ ਉਹਨਾਂ ਦੇ ਆਪਣੇ ਜਿਹੜੇ ਘਰਾਂ ਦੇ ਹਾਲਾਤ ਇਹੋ ਜਿਹੇ ਇਸ ਵੇਲੇ।
ਉਹਨੇ ਦੁੱਖੇ ਪਾਇਆ ਜੀ, ਉਹਨੇ
ਦੁੱਖੇ ਪਾਇਆ।
ਉੱਜੜੇ ਹੋਏ ਆ ਉਹ।
ਦੁੱਖੇ ਪਾਇਆ। ਜਿਹਨੇ ਵੀ ਬਾਬਾ ਜੀ ਦੇ ਕਹੀਆਂ ਦੇ ਬਚਨਾਂ ਦੇ ਉਲਟ ਚੱਲਿਆ ਨਾ, ਜੀ। ਉਹਨੇ ਦੁੱਖੇ
ਉਹਦਾ ਨਿਸ਼ਾਨ ਨਹੀਂ ਰਿਹਾ।
ਬਿਲਕੁਲ ਜੀ। ਠੀਕ ਹੈ ਜੀ, ਸਰੋਵਰ ਦੀ ਗੱਲ ਦੱਸਦੇ ਸੀ, ਕੀ ਸੀ ਉਹਦਾ ਜੀ?
ਬਾਬਾ ਜੀ, ਸਰੋਵਰ ਦੀ ਗੱਲ ਇਸ ਤਰ੍ਹਾਂ ਭਾਈ ਸਾਹਿਬ ਜੀ, ਇਹ ਸਰੋਵਰ ਬਹੁਤ ਹੀ ਪੁਰਾਣਾ ਸਰੋਵਰ ਹੈ। ਬਾਬਾ ਜੀ ਦੇ ਸਰੋਵਰ ਦੇ ਵਿੱਚ ਜੋ ਵੀ ਪੰਜ ਸ਼ਨੀਚਰਵਾਰ ਆਪਣੇ ਇਸ਼ਨਾਨ ਕਰੂਗਾ, ਉਹਦਾ ਚਮੜੀ ਦਾ ਰੋਗ ਜੋ ਵੀ ਕੋਈ ਹੋਊਗਾ, ਸਾਰਾ ਖਤਮ ਹੋ ਜਾਊਗਾ।
ਹਾਂਜੀ। ਠੀਕ ਹੈ ਜੀ।
ਇੰਨੇ ਲੋਕਾਂ ਦੀ ਭਾਵਨਾ ਹੈ ਕਿ ਤੁਸੀਂ ਉਸ ਦੇ ਬਾਅਦ ਜਦੋਂ ਤੁਸੀਂ ਪੰਜਾਂ ਸ਼ਨੀਚਰਵਾਰਾਂ ਤੋਂ ਬਾਅਦ ਆ ਕੇ ਇੱਥੇ ਜਾਂ ਤੁਸੀਂ ਪ੍ਰਸ਼ਾਦ ਕੋਈ ਵੀ ਇੱਥੇ ਭੇਟ ਕਰਦੇ ਨਾਲ ਝਾੜੂ ਵਗੈਰਾ ਦੇ ਕੇ ਤੁਹਾਨੂੰ ਐਨ ਤੁਸੀਂ ਕੰਪਲੀਟ ਆਰਾਮ ਮਹਿਸੂਸ ਕਰੋਗੇ।
ਜੀ।
ਲੋਕ ਦੂਰੋਂ ਦੂਰੋਂ ਆ ਕੇ ਇੱਥੇ ਆ ਕੇ ਆਪਣੇ ਦੁੱਖ ਨਿਵਾਰਨ ਕਰਦੇ ਆ। ਸੋ ਇਹ ਬਹੁਤ ਹੀ ਪੁਰਾਤਨ ਸਰੋਵਰ ਹੈ।
ਧੰਨਵਾਦ ਬਾਬਾ ਜੀ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਾਨੂੰ ਆ ਕੇ ਦਰਸ਼ਨ ਦੇ ਕੇ।
ਕੋਈ ਨਹੀਂ।
ਸਾਡੇ ਭੰਡਾਰਾ ਕਰਕੇ, ਜਿਹਦਾ ਜੱਗ ਕਰਕੇ ਨਾ, 7-8 ਲੱਖ ਰੁਪਏ ਬਚ ਜਾਂਦਾ।
ਹਾਂਜੀ। ਠੀਕ ਹੈ ਜੀ।
ਇੰਨਾ ਪੈਸਾ ਇਕੱਠਾ ਹੋ ਜਾਂਦਾ।
ਅੱਛਾ ਜੀ, ਕਹਿੰਦੇ ਡਾਲਰ ਪਾਉਂਡ ਚੜ੍ਹਦੇ ਇੱਥੇ।
ਬਹੁਤ ਜੀ, ਬਹੁਤ। ਡਾਲਰ ਪਾਉਂਡ ਜੋ ਆਉਂਦਾ ਗੱਲਿਆਂ ਦੇ ਵਿੱਚ ਪਈ ਜਾਂਦਾ। ਬਾਅਦ ਚ ਕੱਢਦੇ ਆ, ਫਿਰ ਦੇਖਦੇ ਆ ਵੀ ਡਾਲਰ ਪਾਉਂਡ ਆ, ਫਿਰ ਲਿਜਾ ਕੇ ਦੇਣੇ ਪੈਂਦੇ ਆ।
ਠੀਕ ਹੈ।
ਫਿਰ ਜਿਹੜਾ ਮਨੀ ਗ੍ਰਾਮ ਵਾਲੇ ਬੈਠੇ, ਉਹਨਾਂ ਨੂੰ ਦੇਣੇ ਪੈਂਦੇ ਜਾ ਕੇ।
ਠੀਕ ਹੈ ਜੀ।
ਤੇ ਬਾਕੀ ਸਾਡੇ ਬਹੁਤ ਮਿਹਰ ਹੈ ਬਾਬਾ ਜੀ।
ਬਾਬਾ ਜੀ ਦੀ ਬਹੁਤ ਮਿਹਰ ਹੈ।
ਬਹੁਤ ਮਿਹਰ ਹੈ।
ਮਤਲਬ ਇਹ ਪਿੰਡ ਆ, ਪਹਿਲਾ ਪਿੰਡ ਇਲਾਕੇ ਜਿੱਥੇ ਬੰਦੇ ਪਹਿਲਾਂ ਕੀਨੀਆ ਗਏ ਸੀ, ਹੈ ਨਾ ਜੀ?
ਹਾਂਜੀ, ਕੀਨੀਆ ਗਏ ਸੀ ਪਹਿਲਾਂ, ਅਫਰੀਕਾ ਦੇ ਵਿੱਚ ਗਏ ਸੀ।
ਅੱਛਾ ਜੀ।
ਅਫਰੀਕਾ ਸਾਡੇ ਬਜ਼ੁਰਗ ਮਤਲਬ ਗਏ ਸੀ।
ਠੀਕ ਹੈ ਜੀ।
ਸਾਡੇ ਪਿੰਡ ਤੋਂ ਪਹਿਲਾਂ।
ਠੀਕ ਹੈ ਜੀ।
ਫਿਰ ਹੌਲੀ ਹੌਲੀ ਉੱਧਰ ਹੀ ਮਤਲਬ ਬੱਚੇ ਉੱਧਰ ਹੀ ਰਹਿੰਦੇ ਸੀ, ਫਿਰ ਇੰਗਲੈਂਡ ਚਲੇ ਗਏ। ਹੁਣ ਤਾਂ ਅਮਰੀਕਾ ਸਾਰੇ।
ਸਭ ਤੋਂ ਵੱਧ ਮਤਲਬ ਇਸ ਪਿੰਡ ਦੇ ਇੰਗਲੈਂਡ ਗਏ ਵੇ ਆ ਇਸ ਟਾਈਮ, ਹੈ ਨਾ ਜੀ?
ਬਹੁਤ, ਘਰ ਘਰ ਇੰਗਲੈਂਡ 'ਚ ਗਏ।
ਘਰ ਘਰ ਇੰਗਲੈਂਡ 'ਚ ਗਏ ਆ ਜੀ।
ਸਾਰੇ ਹੀ। ਇਹ ਨਹੀਂ ਵੀ ਇੱਕ ਬਰਾਦਰੀ ਜਾਂ ਇੱਕ ਦੂਈ ਆ, ਸਾਰਿਆਂ ਦੇ ਗਏ।
ਠੀਕ ਹੈ ਜੀ।
ਸਾਰੇ ਹਰ ਇੱਕ ਘਰ ਦੇ ਵਿੱਚੋਂ ਦੋ, ਇੱਕ ਦੋ ਬਾਹਰ ਬੈਠੇ।
ਇੱਕ ਸ਼ੰਕਰ ਜੀ ਦਾ ਮੰਦਿਰ ਆ ਜੀ, ਉਹ ਪ੍ਰਾਚੀਨ ਮੰਦਿਰ ਆ ਜੀ?
ਉਹ ਦੂਜਾ ਆਪਣੇ ਸ਼ੰਕਰ ਇਹਨਾਂ ਦਾ, ਸ਼ਿਵ ਜੀ ਦਾ।
ਹਾਂਜੀ, ਹਾਂਜੀ, ਹਾਂਜੀ।
ਉਹ ਪ੍ਰਾਚੀਨ ਕਾਲ ਦਾ ਮੰਦਿਰ ਹੈ।
ਅੱਛਾ ਜੀ।
ਸਾਨੂੰ ਵੀ ਨਹੀਂ ਪਤਾ ਵੀ ਕਿਹੜੇ ਟਾਈਮ ਦਾ, ਸਾਡੇ ਬਜ਼ੁਰਗਾਂ ਨੂੰ ਵੀ ਪਹਿਲਾਂ ਹੀ ਹੈ ਕਿਤੇ ਉਹ।
ਹਾਂਜੀ।
ਉਹ ਤੁਹਾਨੂੰ ਦਿਖਾਉਂਦੇ ਮੰਦਿਰ।
ਹਾਂਜੀ, ਹਾਂਜੀ, ਠੀਕ ਹੈ ਜੀ।
ਉਹ ਵੀ ਉੱਥੇ ਮੰਦਿਰ ਜਾ ਕੇ ਸਾਡੇ ਉਹ ਪੁਰਾਣੇ ਪ੍ਰਾਚੀਨ ਕਾਲ ਮੰਦਿਰ ਨੂੰ ਮੰਨਦੇ ਬਹੁਤ ਆ।
ਠੀਕ ਹੈ ਜੀ।
ਸਾਡੇ ਇੱਥੇ ਲਾਗੇ ਮੇਰੇ ਖਿਆਲ ਬਹੁਤ ਘੱਟ ਆ।
ਠੀਕ ਹੈ ਜੀ।
ਇੰਨਾ ਪੁਰਾਣਾ ਮੰਦਿਰ ਹੈ ਨਹੀਂ ਕੋਈ।
ਠੀਕ ਹੈ ਜੀ।
ਬਹੁਤ ਪੁਰਾਣਾ, ਸਾਡੇ ਲਾਲੇ ਬਹੁਤ ਆਉਂਦੇ ਮੱਥਾ ਟੇਕਣ, ਦੀਵਾ ਬਾਲਣ ਆਉਂਦੇ ਆ, ਮੱਥਾ ਟੇਕਦੇ ਆ ਕੇ ਸਾਰੇ, ਇੱਥੇ ਵੀ ਆਉਂਦੇ ਆ।
ਜੀ।
ਤੇ ਇੱਥੇ ਸੈਲੇ ਦੇ ਬਹੁਤ ਆਉਂਦੇ ਆ, ਸਵੇਰੇ ਸਵੇਰੇ ਮੱਥਾ ਟੇਕ ਜਾਂਦੇ ਆ ਕੇ। ਸਾਡੇ ਸ਼ਨੀਵਾਰ ਸ਼ਾਮ ਨੂੰ ਰਸ਼ ਬਹੁਤ ਹੁੰਦਾ।
ਬਾਬਾ ਜੀ,
ਇਹ ਬਾਬਾ ਹਸਨ ਦਾਸ ਜੀ, ਇਹਨਾਂ ਨੇ ਇੱਥੇ ਸੇਵਾ ਤਪੱਸਿਆ ਬਹੁਤ ਕੀਤੀ ਹੈ। ਤਪੱਸਿਆ ਕਰਨ ਤੋਂ ਬਾਅਦ ਇਹਨਾਂ ਨੇ ਸਾਡੇ ਆਂਡਾ, ਮੀਟ, ਸ਼ਰਾਬ ਤੇ ਸਾਡੀ ਜੂਹ ਦੇ ਅੰਦਰ ਸ਼ਿਕਾਰ ਖੇਲਣਾ ਬਿਲਕੁਲ ਸਖਤ ਮਨ੍ਹਾ ਹੈ।
ਠੀਕ ਹੈ ਜੀ।
ਤੇ ਸਾਡੇ ਪਿੰਡ ਦੇ ਵਿੱਚ ਕੋਈ ਸ਼ਿਕਾਰ ਨਹੀਂ ਖੇਲੂਗਾ, ਕੋਈ ਆਂਡਾ ਮੀਟ ਨਹੀਂ ਬਣਦਾ, ਲਿਆਂਦਾ ਨਹੀਂ ਕੋਈ।
ਅੱਛਾ ਜੀ।
ਨਾ ਇੱਥੇ ਨਹੀਂ ਬਣਦਾ ਬਿਲਕੁਲ ਵੀ।
ਬਾਬਾ ਜੀ, ਕੋਈ ਭੁਲੇਖੇ। ਦੁਨੀਆ ਦਾ ਪਹਿਲਾ ਪਿੰਡ ਹੋਊਗਾ ਇਹ।
ਹਾਂ, ਬਿਲਕੁਲ ਹੀ, ਜਿੰਨੇ ਵੀ ਪਿੰਡ ਲਾਗੇ ਸਾਗੇ, ਜਿੰਨੇ ਸਾਡੇ ਮਤਲਬ ਇਲਾਕਾ ਸਾਡਾ, ਜੀ। ਬਹੁਤ ਮਾਨਤਾ ਇੱਥੇ ਜੀ, ਮੰਨਦੇ ਆ। ਸਾਡੇ ਤਾਂ ਕੋਈ ਆਪਣੇ ਰੋਡ ਦੇ ਉੱਤੇ ਸ਼ਰਾਬ ਪੀ ਕੇ ਜਾਂ ਮੀਟ ਲੈ ਕੇ ਲੰਘਦਾ ਵੀ ਹੈ ਨਹੀਂ ਕੋਈ।
ਜਿਸ ਰੋਡ ਤੇ ਪਿੰਡ ਪੈਂਦਾ ਆ, ਹਾਂਜੀ, ਉੱਥੇ ਸੋਚ ਵੀ ਨਹੀਂ ਸਕਦਾ।
ਨਹੀਂ ਜੀ, ਨਹੀਂ।
ਬਾਬਾ ਜੀ,
ਇਹ ਪਾਣੀ ਟੈਂਕੀ ਹੈ, ਇਹ ਸਾਡੀ ਸਟੇਜ ਬਣਾਈ ਆ।
ਅੱਛਾ ਜੀ, ਜਿਹੜਾ ਸਰੋਵਰ ਆ, ਇੱਥੇ ਲੋਕੀ ਆ ਕੇ ਇਸ਼ਨਾਨ ਕਰਦੇ ਆ ਨਾ ਜੀ?
ਇਹ ਪੱਕਾ ਬਣਾਇਆ ਸੀ, ਉੱਥੇ ਘੱਟ ਕਰਦੇ ਆ।
ਇਹ ਕੱਚੇ 'ਚ ਕਰਨ ਦਾ ਰੀਜ਼ਨ ਕੀ ਆ ਜੀ?
ਕੱਚੇ ਦਾ ਜਿਹੜੀ ਤੁਸੀਂ ਸਰੋਵਰ ਕੋਈ ਵੀ ਲੈ ਲਓਗੇ ਨਾ, ਹਰਿਮੰਦਰ ਸਾਹਿਬ ਵੀ ਆ, ਹਾਂਜੀ। ਸਾਰੇ ਸਰੋਵਰ ਗੱਭੇ ਕੱਚੇ ਆ।
ਅੱਛਾ ਜੀ।
ਜਿਹੜੀ ਅਸਲੀਅਤ ਹੁੰਦੀ ਨਾ, ਕੱਚੇ ਦੇ ਵਿੱਚ ਹੀ ਆ ਜਿਹੜੀ ਭਗਤੀ ਕੀਤੀ ਉਹ।
ਠੀਕ ਹੈ ਜੀ।
ਜਿਹੜਾ ਭਗਤੀ ਦਾ ਅਸਰ ਆ, ਉਹ ਅਸਲੀਅਤ ਇਹਦੇ ਵਿੱਚ ਹੀ ਆ। ਜਿਹੜੇ ਅਸੀਂ ਆਹ ਨਵੇਂ ਬਣਾ ਰਹੇ ਨੇ, ਪੱਕੇ ਬਣਾ ਰਹੇ, ਇਹਨਾਂ 'ਚ ਉਹ ਚੀਜ਼ ਨਹੀਂ ਬਣਦੀ। ਇਹ ਮੋਟਰ ਦਾ ਪਾਣੀ ਪੈਣਾ। ਬਿਲਕੁਲ। ਇਹ ਪਰਮਾਤਮਾ ਦਾ ਜਿਹੜੀ ਮੀਂਹ ਦਾ ਪਾਣੀ ਵਿੱਚ ਪੈਣਾ।
ਠੀਕ, ਠੀਕ ਹੈ ਜੀ।
ਮੱਛੀਆਂ ਵਿੱਚ।
ਅੱਛਾ, ਮੱਛੀਆਂ ਇਹਦੇ 'ਚ।
ਮੱਛੀ ਇਹਦੇ ਵਿੱਚ, ਆਹ ਦੇਖੋ ਮੱਛੀ।
ਬਿਲਕੁਲ ਜੀ।
ਚਾਰ ਦੀਵਾਰੀ ਕੀਤੀ ਸੀ, ਅੰਦਰ ਨਾ ਜਾਵੇ ਕੋਈ ਇੱਥੇ।
ਠੀਕ ਹੈ ਜੀ। ਇੱਥੇ ਇਸ਼ਨਾਨ ਕਰਨ ਦੀ ਇੱਥੇ ਅੱਗ ਹੈ ਨਾ ਜੀ?
ਹਾਂ, ਇੱਥੇ ਅੱਗੇ ਫਿਰ ਡੂੰਘਾ ਪਾਣੀ ਹੈ।
ਡੂੰਘਾ ਪਾਣੀ ਹੈ।
ਡਰ ਲੱਗਦਾ ਹੈ, ਫਿਰ ਬੱਚੇ ਨਹੀਂ ਨਾ ਫੜਦੇ। ਇਹ ਪੁਰਾਣੇ ਮਕਾਨ ਨੇ ਅੰਗਰੇਜ਼ਾਂ ਦੇ ਵਕਤ ਦੇ।
ਹਾਂਜੀ।
ਆਹ ਮੁਸਲਮਾਨਾਂ ਦੇ ਵਕਤ ਦੇ ਮਕਾਨ ਆ।
ਇਹ ਵਾਲਾ ਜੀ?
ਇਹ ਦੋਨੋਂ।
ਅੱਛਾ ਜੀ।
ਬਹੁਤ ਪੁਰਾਣੇ ਮਕਾਨ ਆ।
ਅੰਗਰੇਜ਼ਾਂ ਦੇ ਟਾਈਮ ਦਾ ਨਾ ਜੀ?
ਅੰਗਰੇਜ਼ਾਂ ਦੇ ਟਾਈਮ ਦਾ।
ਠੀਕ ਹੈ ਜੀ। ਬਾਬਾ ਜੀ, ਆਹ ਚੀਜ਼ ਨਹੀਂ ਕਿਤੇ ਮਿਲਦੀ, ਸੱਥ ਨਹੀਂ ਮਿਲਦੀ ਕਿਤੇ।
ਇਹ ਨਹੀਂ ਮਿਲਦੀ ਹੁਣ।
ਹੈ ਨਾ ਜੀ, ਖਤਮ ਹੋ ਗਈ ਇਹ ਚੀਜ਼।
ਇਹ ਖਤਮ ਹੋ ਗਈ। ਸਾਡੇ ਹੁਣ ਬਜ਼ੁਰਗ ਹੈ ਨਹੀਂ ਸਿਆਣੇ, ਅਸੀਂ ਰਹਿ ਗਏ ਹੁਣ।
ਬਿਲਕੁਲ ਜੀ।
ਸਾਡੇ ਪੁਰਾਣੇ ਛੱਪੜ ਆ।
ਬਸ ਆਹ ਲਾਸਟ ਪੀੜ੍ਹੀ ਚੱਲਦੀ ਜੀ ਆਪਣੀ, ਹੈ ਨਾ ਜੀ?
ਬਸ, ਬਸ ਲਾਸਟ ਤੇ ਸਭ, ਬਾਕੀ ਤਾਂ ਬਾਹਰ ਚਲੇ ਗਏ ਬੱਚੇ।
ਹਾਂਜੀ। ਬਾਬਾ ਜੀ, ਆਹ ਇੱਧਰ ਕੀ ਚੀਜ਼ ਹੈ ਜੀ?
ਇਹ ਪੰਚਾਇਤ ਘਰ ਹੈ ਜੀ। ਇਹ ਸਾਡੀ ਆ ਪੰਚਾਇਤ ਘਰ, ਇਹ ਖੂਹ ਆ।
ਇਹ ਪੁਰਾਣਾ ਖੂਹ ਆ ਜੀ?
ਪੁਰਾਣਾ ਖੂਹ ਆ।
ਠੀਕ ਹੈ ਜੀ।
ਇਹ ਕਰਕੇ ਨਾ ਫਿਰ ਪੱਕਾ ਕਰਤਾ ਸੀਗਾ।
ਅੱਛਾ ਜੀ। ਆਹ ਚੀਜ਼ ਤਾਂ ਕਿਤੇ ਵੀ ਨਹੀਂ ਲੱਭਦੀ।
ਹੁਣ ਤਾਂ ਪੱਕਾ ਕਰਤਾ, ਪਹਿਲਾਂ ਕੱਚਾ ਸੀ, ਇਹ ਹਲਟੀ ਆ।
ਇਹ ਹਲਟੀ ਆ ਜੀ। ਦੋਸਤੋ, ਹਲਟੀ ਆ, ਜੇ ਕਿਸੇ ਨੇ ਨਹੀਂ ਦੇਖੀ ਤਾਂ ਦੇਖ ਸਕਦਾ ਆ। ਪੁਰਾਣੇ ਸਮੇਂ 'ਚ ਪਾਣੀ ਕੱਢਿਆ ਜਾਂਦਾ ਸੀਗਾ।
ਬਹੁਤ ਪੁਰਾਣਾ, ਬਹੁਤ ਡੂੰਘਾ ਸੀਗਾ ਜੀ ਇਹ ਤਾਂ।
ਪੁਰਾਣਾ ਜੀ, ਜਦ ਦਾ ਮੰਦਿਰ ਬਣਿਆ ਉਦੋਂ ਦਾ।
ਉਦੋਂ ਦਾ, ਹੈ ਨਾ ਜੀ?
ਜਾਂ ਦੇਖੋ ਮੰਦਿਰ ਪੁਰਾਣਾ, ਕਿੱਥੇ ਮੰਦਿਰ ਆ।
ਬਿਲਕੁਲ ਜੀ।
ਪਰਲੇ ਪਾਸੇ ਦਾ ਮਾਤਾ ਦਾ ਮੰਦਿਰ ਬਣਾ ਤਾ, ਟਾਈਲਾਂ ਟੂਲਾਂ ਲਾ ਤੀਆਂ, ਪਹਿਲਾਂ ਹੈ ਨਹੀਂ ਸੀ ਇੰਨੀਆਂ।
ਠੀਕ ਹੈ ਜੀ।
ਤੇ ਹੁਣ ਤਾਂ ਬਾਕੀ ਸਾਡੇ ਇੱਥੇ ਸਿਆਣੇ ਸਾਡੇ ਵੀ ਆਏ ਨੇ।
ਤਕਰੀਬਨ ਸਾਰੇ ਹੁਣ ਘਰਾਂ 'ਚ ਜਿੰਦੇ ਲੱਗ ਗਏ, ਹੈ ਨਾ ਜੀ?
ਜਿੰਦੇ ਲੱਗੇ ਹੋਏ ਜੀ, ਹੈ ਹੀ ਨਹੀਂ ਇੱਥੇ ਘਰ ਕੋਈ ਵੀ, ਸਭ ਬਾਹਰ ਆ। ਹੁਣ ਸਾਡੇ ਬੱਚੇ ਵੀ ਬਾਹਰ ਹੀ ਆ।
ਅੱਛਾ ਜੀ।
ਅਸੀਂ ਹੁਣ ਸਿਆਣੇ ਇੱਥੇ, ਸਾਡਾ ਮੁੰਡੇ ਦਾ ਹੈ, ਉਹਦਾ ਬਣਾ ਰਹੇ ਸੀਗੇ।
ਠੀਕ ਹੈ ਜੀ।
ਸਾਡੀ ਕੁੜੀ ਕੈਨੇਡਾ ਗਿਆ।
ਠੀਕ ਹੈ ਜੀ।
ਉਹ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ।
ਬਾਬਾ ਜੀ, ਆਹ ਜਿਹੜੀ ਪਿੰਡ ਨੂੰ ਗਲੀਆਂ ਰਸਤੇ ਦੋ ਹੀ ਲੱਗਦੇ ਸਿਰਫ, ਹਨਾ?
ਆਹ ਵੀ ਲੱਗਦਾ।
ਇੱਕ ਇੱਧਰ ਰਸਤਾ, ਇੱਕ ਪਰਲੇ ਪਾਸੇ ਦੀ ਹੈ ਜੀ।
ਇਹ ਵੀ ਲੱਗਦਾ।
ਠੀਕ ਹੈ।
ਚਾਰ ਚੁਫੇਰੇ ਪੱਕੀ ਆ।
ਹਾਂਜੀ।
ਚਾਰ ਚੁਫੇਰੇ ਪੱਕੀ ਆ ਸਾਡੇ।
ਅੱਛਾ ਜੀ। ਇਹ ਪਹਿਲਾਂ ਇੱਥੇ ਦੁਕਾਨ ਹੁੰਦੀ ਸੀਗੀ ਜੀ?
ਦੁਕਾਨ ਅੱਗੇ ਹੁੰਦੀ ਸੀ।
ਅੱਛਾ ਜੀ।
ਦੁਕਾਨ ਤਾਂ ਹੁਣ ਇੱਥੇ ਇਹਨਾਂ ਨੇ ਪਾਈ ਹੈ, ਸਿਆਣਿਆਂ ਦੀ ਦੁਕਾਨ ਹੈਗੀ ਇੱਥੇ।
ਅੱਛਾ ਜੀ।
ਤੇ ਹੁਣ ਤਾਂ ਇਹ ਸਭ ਵਿਕ ਗਈ ਜਗ੍ਹਾ। ਆਹ ਜਿਹੜੀ ਇੱਥੇ ਰਸਤਾ ਇੱਕ ਹੁੰਦਾ ਸੀ, ਸਾਰੇ ਪਿੰਡ ਦਾ ਘੁੰਮ ਕੇ ਇੱਥੇ ਨਿਕਲਦੇ ਹੁੰਦੇ ਸੀ।
ਔਰ ਉੱਪਰ ਲਿਖਿਆ ਸੰਨ 68 ਲਿਖਿਆ ਹੋਇਆ ਹੈ ਨਾ ਜੀ?
ਇਹ ਤਾਂ 68 ਚ ਬਣਾਇਆ ਸੀ, ਉਹਦਾ ਹੈਗਾ ਪਹਿਲਾਂ ਬਹੁਤ ਦੇਰ ਦਾ।
ਇਹ ਮੇਨ ਰਸਤਾ ਇਹ ਹੁੰਦਾ ਸੀਗਾ ਜੀ?
ਮੇਨ ਇਹ ਹੁੰਦਾ ਸੀ ਬਸ।
ਅੱਛਾ ਜੀ।
ਜਿਹਨੂੰ ਦਰਵਾਜ਼ਾ ਕਹਿੰਦੇ ਹੁੰਦੇ ਸੀ।
ਅੱਛਾ ਜੀ।
ਤੇ ਮੇਨ ਰਸਤੇ ਅੰਦਰ ਛੋਟੀ ਛੋਟੀਆਂ ਗਲੀਆਂ ਆ ਅੰਦਰ ਜਾ ਕੇ।
ਅੱਛਾ ਜੀ।
ਅੰਦਰ ਸਾਰੀਆਂ ਛੋਟੀਆਂ ਗਲੀਆਂ, ਅੰਦਰ ਸਿਰਫ ਸਾਈਕਲ ਹੀ ਜਾਂਦੇ ਜਾਂ ਮੋਟਰਸਾਈਕਲ, ਹੋਰ ਗੱਡੀ ਨਹੀਂ ਜਾਂਦੀ ਅੰਦਰ।
ਠੀਕ ਹੈ ਜੀ।
ਹਾਂ। ਮੇਨ ਇੱਥੇ ਸਾਡੇ ਬਜ਼ੁਰਗ ਨੇ ਨਾ ਮੱਥਾ ਟੇਕਦੇ ਹੁੰਦੇ ਸੀ ਪਹਿਲਾਂ।
ਅੱਛਾ ਜੀ।
ਆਹ ਪੁਰਾਣੇ ਮਕਾਨ ਜਿਹੜੇ ਆ।
ਹਾਂਜੀ, ਇਹ ਵੀ ਪੁਰਾਣਾ ਮਕਾਨ ਹੈ ਜੀ।
ਪੁਰਾਣੇ।
ਤੁਸੀਂ ਇਸ ਪਿੰਡ ਦੇ ਵਿੱਚ ਪੁਰਾਣੇ ਤੋਂ ਪੁਰਾਣੇ ਘਰ ਦੇਖ ਸਕਦੇ ਹੋ। ਇਸ ਪਿੰਡ ਦੇ ਵਿੱਚ ਬਹੁਤ ਲੋਕੀ ਆ ਜਿਹੜੇ ਬਾਹਰ ਵੱਸ ਗਏ ਆ, ਘਰਾਂ ਨੂੰ ਜਿੰਦੇ ਲੱਗੇ ਹੋਏ ਆ। ਆਲੇ ਦੁਆਲੇ ਜਿੰਨੇ ਘਰ ਵਾ, ਹਰੇਕ ਇੱਕ ਘਰ ਛੱਡ ਕੇ ਹਰੇਕ ਇੱਕ ਕੋਠੀ ਨੂੰ ਜਿੰਦਾ ਲੱਗਾ ਹੋਇਆ ਆ। ਪਿੰਡ ਦੇ ਵਿੱਚ ਦੋ ਤੋਂ ਤਿੰਨ ਗੁਰਦੁਆਰਾ ਸਾਹਿਬ ਆ, ਜਿਹੜੇ ਕਿ ਅਲੱਗ-ਅਲੱਗ ਦਿਸ਼ਾਵਾਂ ਦੇ ਵਿੱਚ ਨੇ। ਆਹ ਤੁਸੀਂ ਜੋ ਗਲੀ ਦੇਖ ਰਹੇ ਹੋ, ਇਹ ਵੀ ਘਰਾਂ ਨੂੰ ਜਿੰਦੇ ਲੱਗੇ ਹੋਏ ਆ। ਅੱਗੇ ਤੁਸੀਂ ਜਦੋਂ ਜਾਂਦੇ ਹੋ, ਜਿਹੜੀ ਮਰਜ਼ੀ ਗਲੀ ਦੇ ਵਿੱਚ ਚੱਲ ਜਾਓ, ਇਸ ਘਰਾਂ ਦੇ ਕਈ ਘਰਾਂ ਨੂੰ, ਦਰਵਾਜ਼ਿਆਂ ਨੂੰ ਜਿੰਦੇ ਲੱਗੇ ਹੋਏ ਆ। ਅੱਗੇ ਜਾਂਦੇ ਜਾਂਦੇ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਤੁਸੀਂ ਅਗਰ ਇਸ ਦਦਿਆਲ ਪਿੰਡ 'ਚ ਆਉਣਾ ਆ ਤਾਂ ਤੁਹਾਨੂੰ ਪਹਿਲਾਂ ਹੁਸ਼ਿਆਰਪੁਰ, ਫਿਰ ਸੈਲਾ ਖੁਰਦ, ਸੈਲੇ ਖੁਰਦ ਤੋਂ 2 ਕਿਲੋਮੀਟਰ ਪਿੰਡ ਦਦਿਆਲ ਆ। ਕਿਸੇ ਨੂੰ ਵੀ ਪੁੱਛ ਲਓ, ਬਹੁਤ ਮਸ਼ਹੂਰ ਪਿੰਡ ਵਾ। ਇੱਥੋਂ ਹਿਮਾਚਲ ਸਿਰਫ 7 ਕਿਲੋਮੀਟਰ ਦੂਰ ਵਾ ਤੇ ਤੁਸੀਂ ਇਸ ਪਿੰਡ 'ਚ ਆ ਕੇ ਬਾਬਾ ਜੀ ਦੀ ਜਗ੍ਹਾ 'ਤੇ ਜਾ ਸਕਦੇ ਆ ਤੇ ਦਰਸ਼ਨ ਕਰ ਸਕਦੇ ਆ ਜੀ। ਮਿਲਦੇ ਆ ਨੈਕਸਟ ਬਲੌਗ 'ਚ।